ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਕਾਰਵਾਈ ਜੰਗੀ ਪੱਧਰ ਤੇ ਚਲਾਈ ਜਾ ਰਹੀ ਹੈ। ਉਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਵੱਲੋਂ ਸਮੁੱਚੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਡਰੱਗ ਹੌਟਸਪੌਟਸ ਦੇ ਵਿੱਚ ਜਿਹੜਾ ਸਰਚ ਅਭਿਆਨ ਚਲਾਇਆ ਗਿਆ ਹੈਗਾ। ਇਸ ਵੇਲੇ ਅਸੀਂ ਕਪੂਰਥਲਾ ਹਲਕੇ ਦੇ ਮਹਿਤਾਬਗੜ੍ਹ ਮੁਹੱਲੇ ਵਿੱਚ ਖੜੇ ਹਾਂ, ਜਿੱਥੇ ਸਾਨੂੰ ਕੁਝ ਨਸ਼ਾ ਤਸਕਰਾਂ ਦੇ ਹੋਣ ਦੀ ਤੇ ਨਸ਼ਾ ਵਿਕਣ ਦੀ ਜਿਹੜੀ ਕੰਪਲੇਂਟਸ ਆਈ ਥੀ। ਇਸ ਪੂਰੇ ਪੂਰੇ ਏਰੀਆ ਨੂੰ ਘੇਰਾ ਪਾ ਕੇ ਵੱਖ-ਵੱਖ ਜਿਹੜੇ ਸ਼ੱਕੀ ਲੋਕ ਹੈ, ਉਹਨਾਂ ਦੀ ਸਰਚ ਚਲਾਈ ਜਾ ਰਹੀ ਹੈ। ਭੁਲੱਥ ਹਲਕੇ ਦੇ ਵਿੱਚ ਅਸੀਂ ਅੱਜ ਬੂਟਾ ਪਿੰਡ ਦੇ ਵਿੱਚ ਸਰਚ ਆਪਰੇਸ਼ਨ ਕਰ ਰਹੇ ਹਾਂ। ਫਗਵਾੜੇ ਦੇ ਵਿੱਚ ਅਸੀਂ ਚਹੇੜੂ ਪਿੰਡ ਦੇ ਵਿੱਚ ਕਰ ਰਹੇ ਹਾਂ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਅਸੀਂ ਲਾਟੀਆਂਵਾਲ ਪਿੰਡ ਵਿੱਚ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਜਿਹੜੇ ਨੋਨ ਸਾਨੂੰ ਲੋਕਾਂ ਤੋਂ ਇਨਫੋਰਮੇਸ਼ਨ ਜਿਹੜੀ ਆ ਰਹੀ ਹੈ, ਜਿਹੜਾ ਨਸ਼ਾ ਵੇਚਣ ਦਾ ਕੰਮ ਕਰ ਰਹੇ, ਉਹਨਾਂ ਤੇ ਖਾਸ ਧਿਆਨ ਰੱਖ ਕੇ ਜਿਹੜਾ ਸਰਚ ਆਪਰੇਸ਼ਨ ਅਸੀਂ ਚਲਾ ਰਹੇ ਹਾਂ। ਮੇਰੇ ਸਾਰੇ ਨਸ਼ਾ ਤਸਕਰਾਂ ਨੂੰ ਇਹੀ ਸਖਤ ਚੇਤਾਵਨੀ ਹੈ ਕਿ ਇਹ ਕੰਮ ਛੱਡ ਜਾਣ, ਇਹ ਇਲਾਕਾ ਛੱਡ ਜਾਣ, ਕਿਉਂਕਿ ਅਸੀਂ ਬਿਲਕੁਲ ਉਹਨਾਂ ਦੇ ਪਿੱਛੇ ਲੱਗੇ ਹੋਏ ਹਾਂ ਤੇ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਬਰਾਮਦਗੀਆਂ ਦੇ ਵਿੱਚ ਸਾਨੂੰ ਕੁਝ ਇੰਜੈਕਸ਼ਨਸ ਮਿਲੇ ਹੈ, ਕੁਝ ਨਸ਼ੀਲਾ ਪਦਾਰਥ ਮਿਲਿਆ ਹੈ ਤੇ ਹਜੇ ਆਪਰੇਸ਼ਨ ਚੱਲ ਰਿਹਾ ਹੈਗਾ। ਸਾਨੂੰ ਉਮੀਦ ਹੈ ਹੋਰ ਵੀ ਬਰਾਮਦਗੀਆਂ ਹੋਣਗੀਆਂ।